ਐਂਟਰੀ ਜਾਣਾ ਕਿੰਨਾ ਮਜ਼ਾ ਆ ਰਿਹਾ ਨਾ ਦੇਖ ਕੇ ਨਾ, ਬੜਾ ਮਨ ਨੂੰ ਸਕੂਨ ਮਿਲਦਾ। ਤੇ ਚਲੋ ਗੁਰਦੁਆਰਾ ਸਾਹਿਬ ਦੇ ਕਰੀਏ ਦਰਸ਼ਨ। ਦਰਸ਼ਨ ਕਰਨ ਆ ਰਹੀ ਸੰਗਤਾਂ।
ਤੇ ਇਹ ਗੁਰਦੁਆਰਾ ਸਾਹਿਬ, ਬਾਕੀ ਅੰਦਰ ਚੱਲਦੇ ਦਰਸ਼ਨ ਕਰਦੇ ਆ। ਦਰਵਾਜ਼ਾ ਹੈਗਾ ਇੱਧਰਲੇ ਪਾਸੇ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ, ਘੋੜਿਆਂ ਨਾਲ ਫੌਜਾਂ ਖੜੀਆਂ। ਅੰਦਰ ਹੈਗਾ ਗੁਰਦੁਆਰਾ ਸਾਹਿਬ ਤੇ ਸਾਰਾ ਗੁਰਦੁਆਰਾ ਹੀ ਮਤਲਬ ਸ਼ੀਸ਼ਿਆਂ ਨਾਲ ਜੜਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਰਪਾ ਕਰੋ ਜੀ, ਕਿਰਪਾ ਕਰੋ।
ਅੰਦਰ ਉਹਨਾਂ ਦੇ ਚੋਲੇ ਵਗੈਰਾ ਵੀ ਪਏ ਆ ਨਾ, ਦੇਖੋ ਜਿੱਦਾਂ।
ਹਾਂ, ਦੇਖ ਨਾ, ਜੁੱਤੀਆਂ ਵੀ ਪਈਆਂ ਨਾ। ਚੋਲਾ ਵੀ ਪਿਆ ਦੇਖੋ ਨਾ। ਆਹ ਸੰਗਤੋ, ਕਰੋ ਦਰਸ਼ਨ। ਸ਼ਸਤਰ ਵੀ ਪਏ ਹੋਏ ਆ। ਵਾਹਿਗੁਰੂ।
ਡੇਰਾ ਅੰਗੀਠਾ ਸਾਹਿਬ ਤਪਸਥਾਨ ਹਰਨਾਮ ਸਿੰਘ ਜੀ ਮਹਾਰਾਜ, ਪਿੰਡ ਜਿਆਨ। ਤੇ ਜਦੋਂ ਵੀ ਸਾਰੀ ਸੰਗਤ ਮਤਲਬ ਰਾਜਨੀ ਮਾਤਾ ਦੇ ਆਂਦੀ ਆ ਜਾਂ ਇਧਰਲੇ ਪਾਸੇ ਆਂਦੇ ਆ ਤਾਂ ਇੱਥੇ ਮੱਥਾ ਟੇਕ ਕੇ ਜ਼ਰੂਰ ਜਾਂਦੇ ਆ। ਤੇ ਚਲੋ ਅਸੀਂ ਵੀ ਆਏ ਆ ਤੇ ਦਰਸ਼ਨ ਕਰ ਲਈਏ ਹੁਣ। ਤੇ ਚਲੋ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆ।
ਹੋਰ ਤਾਂ ਦਰਸ਼ਨ ਕਰਾਉਂਦੇ ਆ। ਚਲੋ ਆਜੋ ਸੰਗਤੋ, ਦੇਖੋ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਲੱਗਦਾ ਪਿਆ। ਐਂਟਰੀ ਜਾਣਾ ਕਿੰਨਾ ਮਜ਼ਾ ਆ ਰਿਹਾ ਨਾ ਦੇਖ ਕੇ ਨਾ, ਬੜਾ ਮਨ ਨੂੰ ਸਕੂਨ ਮਿਲਦਾ। ਤੇ ਚਲੋ ਗੁਰਦੁਆਰਾ ਸਾਹਿਬ ਦੇ ਕਰੀਏ ਦਰਸ਼ਨ। ਤੇ ਚਲੋ ਹੁਣ ਤੁਹਾਨੂੰ ਕਰਾਉਣੇ ਦਰਸ਼ਨ। ਆ ਜਾਓ ਸੰਗਤੋ, ਉਹ ਸੰਗਤਾਂ ਆ ਰਹੀਆਂ ਮੱਥਾ ਟੇਕ ਕੇ ਉਧਰੋਂ ਵੀ, ਤੇ ਦਰਸ਼ਨ ਕਰਨ ਆ ਰਹੀ ਸੰਗਤਾਂ।
ਤੇ ਇਹ ਗੁਰਦੁਆਰਾ ਸਾਹਿਬ, ਬਾਕੀ ਅੰਦਰ ਚੱਲਦੇ ਦਰਸ਼ਨ ਕਰਦੇ ਆ। ਦਰਵਾਜ਼ਾ ਹੈਗਾ ਇੱਧਰਲੇ ਪਾਸੇ, ਕਾਫੀ ਖੁੱਲਾ ਹੈ ਗੁਰਦੁਆਰਾ ਸਾਹਿਬ। ਤੇ ਪਾਠ ਵਗੈਰਾ ਅਗਰ ਜੇਕਰ ਤੁਸੀਂ ਕਰਾਉਣਾ ਆ ਤਾਂ ਉਹ ਵੀ ਤੁਸੀਂ ਕਰਾ ਸਕਦੇ ਆ। ਸੰਤ ਬਾਬਾ ਹਰਨਾਮ ਸਿੰਘ ਜੀ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਪਿੰਡ ਨੰਗਲ ਖੁਰਦ, ਜ਼ਿਲ੍ਹਾ hoshiarpur, ਪੰਜਾਬ 'ਚ ਹੋਇਆ ਸੀਗਾ। 16 ਸਾਲ ਦੀ ਉਮਰ 'ਚ ਫੌਜ 'ਚ ਭਰਤੀ ਹੋ ਗਏ ਸੀਗੇ ਤੇ ਜਦੋਂ ਆਪ 22 ਨੰਬਰ ਪਲਟਨ ਨੌਸ਼ਹਿਰੇ ਪੁੱਜੇ ਤਾਂ ਸੰਤ ਬਾਬਾ ਕਰਮ ਸਾਹਿਬ ਜੀ ਪਿਛਲੇ ਜਨਮ ਦੇ ਸੰਬੰਧਕਾਂ ਕਰਕੇ ਬਾਬਾ ਵਿਸ਼ਾਵਾ ਸਿੰਘ ਦੇ ਰਾਹੀਂ ਸੁਨੇਹਾ ਭੇਜ ਦਿੱਤਾ ਕਿ ਆਪ ਜੀ ਉਸੇ ਵੇਲੇ ਆ ਗਏ ਸੀਗੇ ਤੇ ਰਾਤ ਨੂੰ 2 ਵਜੇ ਇਸ਼ਨਾਨ ਕਰਨ ਤੋਂ ਬਾਅਦ ਆਪ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਸਾਰੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਤੇ ਬੰਦਗੀ ਕਰਨ ਉਸ ਤੋਂ ਬਾਅਦ 'ਚ ਡਟ ਗਏ। ਤੇ ਕੁਝ ਸਮਾਂ ਬੰਦਗੀ ਅਤੇ ਨੌਕਰੀ ਕਰਨ ਤੋਂ ਬਾਅਦ ਬਾਬਾ ਕਰਮ ਸਿੰਘ ਜੀ ਅਤੇ ਮਹਾਰਾਜ ਜੀ ਦੇ ਹੁਕਮ ਦੁਆਰਾ ਦੁਆਬੇ ਦੀ ਧਰਤੀ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਆਪ 2 ਕੁ ਮਹੀਨੇ ਪਿੰਡ ਨੰਗਲ ਖੁਰਦ ਵਿੱਚ ਰਹਿ ਕੇ ਆਪਣੀ ਭੂਆ ਜੀ ਦੇ ਕੋਲ ਪਿੰਡ ਜਿਆਨ, ਜਿੱਥੇ ਕਿ ਇਹ ਗੁਰਦੁਆਰਾ ਸਾਹਿਬ ਬਣਿਆ ਆ। ਇੱਕ ਦਿਨ ਪਿੰਡ ਵਿੱਚ ਚੜ੍ਹਦੇ ਪਾਸੇ ਟੋਭੇ ਤੇ ਖੜੇ ਹੋ ਕੇ ਕਹਿਣ ਲੱਗੇ, "ਇਹ ਖੇਤ ਸਾਡਾ ਹੈ।" ਜ਼ਿਮੀਂਦਾਰ ਨੇ ਕੀ ਕਿਹਾ? ਕਿਹਾ ਕਿ ਇਹ ਖੇਤ ਮੇਰਾ ਹੈ। ਆਪਾਂ ਨੇ ਫਿਰ ਕਿਹਾ ਕਿ ਇਹ ਮਤਲਬ ਜਿਹੜਾ ਖੇਤ ਆ ਉਹ ਸਾਡਾ ਆ। ਤੇ ਉਸਨੇ ਕਿਹਾ ਵੀ ਕੋਈ ਸਬੂਤ ਦੱਸੋ। ਧਰਤੀ ਪੁੱਟਿਆ ਤੇ ਉੱਥੇ ਮਤਲਬ ਕਿ ਜਿਹੜੀਆਂ ਧਰਤੀ ਪੁੱਟਣ ਤੇ ਆਪ ਜੀ ਦੀ ਤਪੱਸਿਆ ਦੀਆਂ ਨਿਸ਼ਾਨੀਆਂ ਦਿੱਤੀਆਂ, ਜਿਵੇਂ ਕਿ ਗੜਵਾ, ਚਿਮਟਾ, ਧੂੰਆਂ, ਖੰਡਾ ਆਦਿ ਉੱਥੇ ਮਿਲੇ, ਤਾਂ ਉਹਨਾਂ ਨੇ ਖਿਮਾ ਮੰਗ ਲਈ ਸੀ ਤੇ ਗੁਰਦੁਆਰੇ ਨੂੰ ਜਗ੍ਹਾ ਦੇ ਦਿੱਤੀ।
ਤੇ ਚਲੋ ਸੰਗਤੋ, ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ ਤੇ ਆਜੋ ਚਲੀਏ। ਪੂਰਾ ਇਤਿਹਾਸ ਦੱਸਤਾ ਵਾ।
ਹਾਂਜੀ, ਤੇ ਅੱਗੇ ਚੱਲਦੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ।
ਉਹ ਖੰਡਾ ਕਿੰਨਾ ਸੋਹਣਾ ਲੱਗਦਾ ਪਿਆ ਦੇਖੋ।
ਤੇ ਇੱਧਰ ਘੋੜਿਆਂ ਨਾਲ ਫੌਜਾਂ ਖੜੀਆਂ, ਅੰਦਰ ਹੈਗਾ ਗੁਰਦੁਆਰਾ ਸਾਹਿਬ। ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਮਹਾਰਾਜ। ਤੇ ਸਾਰਾ ਗੁਰਦੁਆਰਾ ਹੀ ਮਤਲਬ ਸ਼ੀਸ਼ਿਆਂ ਨਾਲ ਜੜਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ।
ਵਾਹਿਗੁਰੂ, ਵਾਹਿਗੁਰੂ, ਕਿਰਪਾ ਕਰਿਓ ਪ੍ਰਭੂ। ਜੈ। ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਪਾਤਸ਼ਾਹ।
ਪਾਤਸ਼ਾਹ।
ਕਿਰਪਾ ਕਰੀ, ਮਿਹਰਾਂ ਕਰੀ।
ਤੇ ਸੰਗਤੇ ਕਰੋ ਦਰਸ਼ਨ, ਆਪਾਂ ਇੱਧਰੋਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੇ ਹਾਂ, ਸਾਹਮਣੇ ਜਾ ਰਹੇ ਹਾਂ। ਤੇ ਇੱਧਰ ਸਾਰਾ ਲੰਗਰ ਹਾਲ ਆ। ਤੇ ਉਹ ਸੰਗਤੇ ਕਰੋ ਦਰਸ਼ਨ ਜੀ। ਵਾਹਿਗੁਰੂ, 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 ਵਾਹਿਗੁਰੂ ਕਿਰਪਾ ਕਰੋ। ਕਰੋ ਦਰਸ਼ਨ ਸੰਗਤੋ।
ਇਹ ਤਪ ਸਥਾਨ ਆ।
ਇਹ ਤਪ ਸਥਾਨ ਬਿਲਕੁਲ ਬਿਲਕੁਲ, ਬਾਬਾ ਹਰਨਾਮ ਸਿੰਘ ਜੀ ਦਾ ਇਹ ਤਪ ਸਥਾਨ ਹੈ।
ਬਾਬਾ ਹਰਨਾਮ ਸਿੰਘ ਜੀ ਜਿਹੜੇ ਜਾਨ।
ਕਰੋ ਦਰਸ਼ਨ ਸੰਗਤੋ। ਵਾਹਿਗੁਰੂ ਜੀ ਕਿਰਪਾ ਕਰੋ।
ਅੰਦਰ ਉਹਨਾਂ ਦੇ ਚੋਲੇ ਵਗੈਰਾ ਵੀ ਪਏ ਆ ਨਾ, ਦੇਖੋ ਤਾਂ।
ਹਾਂ, ਦੇਖ ਨਾ, ਜੁੱਤੀਆਂ ਵੀ ਪਈਆਂ ਨਾ। ਚੋਲਾ ਵੀ ਪਿਆ ਦੇਖੋ ਉਹਨਾਂ ਦਾ, ਬਾਬਾ ਜੀ ਦਾ। I think ਜੀ ਦਿਖਦਾ ਹੋਇਆ ਤੁਹਾਨੂੰ।
ਆ ਜਾਓ।
ਵਾਹਿਗੁਰੂ ਵਾਹਿਗੁਰੂ। ਆਹ ਸੰਗਤੋ, ਕਰੋ ਦਰਸ਼ਨ। ਸ਼ਸਤਰ ਵੀ ਪਏ ਹੋਏ ਆ। ਵਾਹਿਗੁਰੂ ਵਾਹਿਗੁਰੂ ਜੀ। ਲੋ ਜੀ, ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਸਾਰੀਆਂ ਦੇਖੋ ਫੋਟੋਆਂ ਲੱਗੀਆਂ ਹੋਈਆਂ ਵਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਪੂਰਾ ਲੰਗਰ ਹਾਲ ਹੀ ਹੈ ਜੀ, ਦੇਖੋ ਕਾਫੀ ਵੱਡਾ। ਵਾਹਿਗੁਰੂ ਜੀ, ਵਾਹਿਗੁਰੂ। ਦੇਖੋ ਸੰਗਤੋ, ਕਰੋ ਦਰਸ਼ਨ।
ਆ ਦੇਖੋ ਸ਼ੀਸ਼ਾ।
ਹੈਂ?
ਸ਼ੀਸ਼ਾ ਪਿਆ।
ਹਾਂ, ਸ਼ੀਸ਼ਾ ਹਨਾ, ਕਿੰਨਾ ਉਹ ਪੁਰਾਣੇ ਹੁੰਦੇ ਨਾ।
ਜਿੱਦਾਂ ਪੁਰਾਣੇ ਸ਼ੀਸ਼ੇ ਸੀ ਨਾ, ਉਹ ਲੱਕੜ।
ਲੱਕੜ ਦੇ ਜਿਹੜੇ, ਕਾਫੀ ਸਮਾਨ ਇੱਦਾਂ ਹੈ ਨਾ। ਉਹ ਦੇਖੋ ਨਾ, ਵਰਧਮਾਨ ਜੇ ਹੁੰਦੇ ਆ ਨਾ ਤਾਂ ਉਹ।
ਬਰਛੇ। ਤੁਸੀਂ ਵੀ ਦਰਸ਼ਨ ਕਰ ਲਿਆ ਤਾਂ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ।
ਹਾਂ, ਵਾਹਿਗੁਰੂ ਜੀ। ਕੋਈ ਸੰਗਤੇ, ਆਪਾਂ ਗੁਰਦੁਆਰਾ ਅੰਗੀਠਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾ ਦਿੱਤੇ ਆ।
ਹਾਂਜੀ।
ਤੇ ਇੱਥੇ ਤੱਕ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ 'ਚ, ਤਦ ਤੱਕ ਬਾਏ ਬਾਏ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਚਲੋ ਸੰਗਤੇ, ਚੱਲਦੇ ਆਂ। ਤੇ ਆਹ ਜੀ ਦੇਖੋ ਜੀ, ਉੱਪਰ ਬੂਰ ਕਿੰਨਾ ਲੱਗਾ ਦੇਖੋ ਆਹ ਅੰਬਾਂ ਨੂੰ। ਤੇ ਹਾਂ, ਗੁਰਦੁਆਰਾ ਸਾਹਿਬ ਹੈ। ਤੇ ਹੁਣ ਆਪਣੀ ਗੱਡੀ ਰੈਡੀ ਹੈ ਤੇ ਹੁਣ ਆਪਾਂ ਚਲੀਏ।
ਚਲੀਏ।
ਚਲੋ ਜੀ, ਹੁਣ ਚੱਲਦੇ ਆਂ ਜੀ।